ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਸੀ ਆਈ ਸੀ ਯੂ ਦੇ ਟੈਕ ਸ਼ੋਅ ਵਿੱਚ, ਜਿੱਥੇ ਮੰਮੀ software ਵੱਲੋਂ ਐਗਜ਼ੀਬਿਸ਼ਨ ਲਗਾਈ ਗਈ। ਇਸ ਐਗਜ਼ੀਬਿਸ਼ਨ ਵਿੱਚ ਆਪਾਂ ਇਹਨਾਂ ਤੋਂ ਜਾਣਾਂਗੇ ਇਹ ਸੋ ਕਿਹੜੇ ਕਿਹੜੇ software ਵਿੱਚ ਡੀਲ ਕਰਦੇ ਨੇ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਬਾਈ ਜੀ, ਆਪਣੀ ਸਭ ਤੋਂ ਪਹਿਲਾਂ ਤੁਹਾਡੀ ਕੰਪਨੀ ਕਿਹੜੇ ਕਿਹੜੇ software ਬਣਾਉਂਦੀ ਹੈ ਔਰ ਕਿਹੜੇ ਕਿਹੜੇ software ਨਾਲ ਡੀਲ ਕਰਦੀ ਹੈ, ਇਸ ਦੇ ਬਾਰੇ ਜਾਣਕਾਰੀ ਦਵੋਗੇ?
ਸਰ, ਸਾਡੀ ਕੰਪਨੀ ਨਾ ਬੇਸਿਕਲੀ E R P 'ਚ ਡੀਲ ਕਰਦੀ ਹੈ ਤੇ E R P set of many software ਹੈ, ਜਿਵੇਂ ਸਟੋਰ ਇਨਵੈਂਟਰੀ ਦਾ software ਹੈ, ਤੁਹਾਡੇ ਕੋਲ ਕਿੰਨਾ ਮਟੀਰੀਅਲ ਆਇਆ, ਕਿੰਨਾ ਗਿਆ, ਪ੍ਰੋਡਕਸ਼ਨ ਦੇ ਸਾਰੇ software ਹੈ ਤੇ ਨਵਾਂ ਫਾਈਨੈਂਸ ਐਂਡ ਅਕਾਊਂਟਿੰਗ ਹੈ, ਲੈਬ ਟੈਸਟਿੰਗ ਹੈ। ਤੇ ਇਹ ਸਾਰੇ software ਦੇ ਵਿੱਚ ਮਤਲਬ ਅਸੀਂ ਆਲਰੇਡੀ ਇੰਡਸਟਰੀ ਨਾਲ ਵਰਕ ਕਰ ਰਹੇ ਹਾਂ ਤੇ ਜਿੱਦਾਂ ਦੀ ਨੀਡ ਪੈਂਦੀ ਹੈ, ਉੱਦਾਂ ਫਿਰ software ਕਸਟਮਾਈਜ਼ ਵੀ ਕਰ ਦਈਦੇ ਹੈ। ਤੇ ਇਹ ਸਾਰਾ ਫਲੋ ਚਾਰਟ ਦਾ ਬਣਿਆ ਹੋਇਆ ਸਾਡਾ।
ਠੀਕ ਹੈ।
ਮੇਨ
ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਜਿਹੜਾ ਤੁਹਾਡਾ E R P software ਹੈ, ਇਸ E R P software ਵਿੱਚ ਅਗਰ ਮੰਨ ਲਓ ਕਿਸ ਤਰ੍ਹਾਂ ਦੀ ਇੰਡਸਟਰੀ ਨੂੰ ਬਾਏ ਕਰਨਾ ਪੈਂਦਾ ਹੈ ਜਾਂ ਕਿਸ ਤਰ੍ਹਾਂ ਦੀ ਇੰਡਸਟਰੀਜ਼ ਨੂੰ ਯੂਜ਼ ਟੂ ਹੁੰਦੀ ਹੈ?
ਸਰ, ਜਿੰਨੀਆਂ ਵੀ ਜਿਵੇਂ ਫਾਸਟਨਰ ਇੰਡਸਟਰੀ ਹੈ, ਕੋਲਡ ਫੋਰਜ ਹੈ ਜਾਂ ਹਾਰਡ ਫੋਰਜ ਹੈ ਜਾਂ ਇੰਡਸਟਰੀ ਨਾਲ ਜਿਨ੍ਹਾਂ ਦਾ ਲਿੰਕ ਹੈ, ਜਿਨ੍ਹਾਂ ਦੀ ਪ੍ਰੋਡਕਸ਼ਨ ਦੀ ਐਂਟਰੀ ਹੈ ਜਾਂ ਕੋਈ ਟ੍ਰੇਡਿੰਗ ਹਾਊਸ ਵੀ ਹੈ, ਤੇ ਇਹ ਬੇਸਿਕਲੀ ਸਾਰਾ ਰਿਕਾਰਡ ਰੱਖਦਾ ਹੈ ਗੇਟ ਪਾਸਸ ਦਾ ਵੀ ਕਿੰਨਾ ਮਾਲ ਆਇਆ ਹੈ, ਉਹ ਮਾਲ ਟਾਈਮਲੀ ਡਿਲੀਵਰ ਹੋਇਆ ਜਾਂ ਨਹੀਂ ਹੋਇਆ, ਤੇ ਉਹਦੇ ਡਿਸਪੈਚ, ਚਲਾਨ ਤੇ ਸਾਰਾ industry A to Z link ਹੈ। ਮਤਲਬ ਅਸੀਂ ਹਰ ਡਿਪਾਰਟਮੈਂਟ ਦਾ ਇੰਡਸਟਰੀ ਦਾ software ਬਣਾਈਦਾ ਤੇ A to Z ਉਹਨੂੰ ਇੰਡਸਟਰੀ ਨੂੰ ਕੰਪਿਊਟਰਾਈਜ਼ ਤੇ ਡਿਜੀਟਲਾਈਜ਼ ਕਰੀਦਾ ਤੇ ਉਹ ਆਪਣੇ ਮੋਬਾਈਲ ਤੇ ਵੀ ਸਾਰਾ software ਚਲਾ ਸਕਦੇ ਨੇ, ਦੇਖ ਸਕਦੇ ਨੇ ਵੀ ਡੇ ਟੂ ਡੇ ਉਹਨਾਂ ਦੀ ਇੰਡਸਟਰੀ 'ਚ ਕੀ ਹੋ ਰਿਹਾ, ਕਿਹੜੇ ਮਾਲ ਦੀ ਸ਼ਾਰਟੇਜ ਹੈ, ਕਿਹੜਾ ਮਾਲ ਮੰਗਵਾਉਣਾ ਹੈ ਤੇ ਫਾਈਨਾਂਸ ਰਿਲੇਟਡ ਇਹ ਕੰਪਲੀਟ E R P ਹੈ।
ਠੀਕ ਹੈ। ਜਿਹੜਾ ਤੁਹਾਡਾ E R P software ਹੈ, ਇਸ 'ਚ ਤੁਸੀਂ ਦੱਸਿਆ ਕਿ ਹਰ ਤਰ੍ਹਾਂ ਦਾ ਸੋਲੂਸ਼ਨ ਤੁਹਾਡੇ E R P software ਵਿੱਚ ਹੈ। ਮੰਨ ਲਓ ਕਿ ਛੋਟਾ ਯੂਜ਼ਰ ਹੈ, ਜਿਵੇਂ ਕੋਈ ਨਾਰਮਲ ਕਸਟਮਰ ਹੈ, ਗਰੋਸਰੀ ਸਟੋਰ ਹੈ ਜਾਂ ਫਿਰ ਛੋਟੀ ਇੰਡਸਟਰੀ ਹੈ, ਉਹਨਾਂ ਲਈ ਕਿਹੜਾ software ਤੁਹਾਡੇ ਕੋਲ?
ਜਿਹੜੀ ਛੋਟੀ ਇੰਡਸਟਰੀ ਹੈ, ਉਹਦੇ ਲਈ ਸਾਡੇ ਕੋਲ ਹੈਗਾ ਫਾਈਨਾਂਸ ਐਂਡ ਅਕਾਊਂਟਿੰਗ ਹੈ ਤੇ ਇਹਦੇ ਵਿੱਚ ਵੀ ਆਪਣਾ ਉਹ ਸਾਰਾ ਮਤਲਬ ਇਨਵੋਇਸਿੰਗ ਕਰਨੀ, ਬਿਲਿੰਗ ਕਰਨੀ, ਫਿਰ ਪਰਚੇਜ਼ਿੰਗ, G S T ਦੀਆਂ ਰਿਟਰਨਾਂ ਤੇ G S T ਦੇ A to Z solutions, balance sheet ਵਗੈਰਾ ਸਾਰਾ ਕੁਝ ਇਹਦੇ ਵਿੱਚ ਕੰਪਲੀਟ ਹੈ।
ਸਰ, ਜਿਵੇਂ ਕਿ ਤੁਹਾਡੇ ਕੋਲ C R M ਦੀ software ਵੀ ਹੈ, ਇਹ software ਕੀ ਕੰਮ ਕਰਦਾ ਹੈ?
C R M software basically people management software ਹੈ। ਇਹਦੇ ਵਿੱਚ ਤੁਹਾਡਾ ਸਟਾਫ ਕਿੱਥੇ ਕਿੱਥੇ ਗਿਆ, ਉਸ ਜਿੰਨੀਆਂ ਕਿੰਨੀਆਂ ਇਨਕੁਆਰੀਆਂ ਤੁਹਾਡੇ ਕੋਲ ਆਈਆਂ, ਉਹ ਟੋਟਲ ਉਹਨਾਂ ਨੂੰ ਮਿਲਿਆ ਜਾਂ ਨਹੀਂ ਮਿਲਿਆ, ਤੇ ਉਹ C R M record ਰੱਖਦਾ ਹੈ ਤੁਹਾਡੀ EMPLOYEE ਦੀ EMPLOYEE ਦੀ ਲੋਕੇਸ਼ਨਸ ਦਾ। ਤੇ ਉਸ ਤੋਂ ਇਲਾਵਾ ਇਹ ਇੰਟੀਗ੍ਰੇਟਿਡ ਹੈ ਇੰਡੀਆ ਮਾਰਟ ਨਾਲ। ਜੋ ਵੀ ਇੰਡੀਆ ਮਾਰਟ ਤੇ ਲੀਡ ਆਉਂਦੀ ਹੈ, ਇਹਦੇ ਵਿੱਚ ਆ ਜਾਂਦੀ ਹੈ ਆਟੋਮੈਟਿਕ। ਇਹਦੇ ਫੇਸਬੁੱਕ ਹੈ ਤੇ ਫੇਸਬੁੱਕ ਹੈ ਤੇ ਇੰਸਟਾਗ੍ਰਾਮ ਹੈ, ਜੋ ਵੀ ਤੁਹਾਡੀ ਉੱਥੇ ਤੁਸੀਂ ਕੈਂਪੇਨ ਕੋਈ ਚਲਾਇਆ, ਜੋ ਉਹਦੀ ਲੀਡਸ ਹੈ, ਉਹ ਡਾਇਰੈਕਟ ਸੀ ਆਰ ਐਮ ਦੇ ਵਿੱਚ ਆ ਜਾਂਦੀ ਹੈ।
ਹਾਂ, ਤੇ ਮਤਲਬ ਕਿ ਤੁਹਾਡਾ ਟੋਟਲ ਕਸਟਮਰ ਮੈਨੇਜਮੈਂਟ ਹੁੰਦੀ ਹੈ ਇਹਦੇ ਵਿੱਚ?
ਟੋਟਲ ਕਸਟਮਰ ਮੈਨੇਜਮੈਂਟ ਹੈ ਉਹਨਾਂ ਦੀ। ਮਤਲਬ ਪਹਿਲੇ ਲੀਡਸ ਆ ਗਈਆਂ, ਜਿਵੇਂ ਐਗਜ਼ੀਬਿਸ਼ਨ ਦੀ ਸਾਡੇ ਕੋਲ software ਹੈ, ਜੋ ਐਗਜ਼ੀਬਿਸ਼ਨ ਦਾ ਹੈ ਉਹ ਵੀ ਡਾਟਾ ਪੂਲ ਤੇ ਚਲਾ ਗਿਆ, ਇੰਡੀਆ ਮਾਰਟਸ ਹੈ ਉਹ ਵੀ ਪੂਲ ਚਲਾ ਗਿਆ, ਵੈਬਸਾਈਟ ਹੈ ਪੂਲ ਦਾ ਆਏਗਾ। ਪੂਲ 'ਚ ਫਿਰ ਜਿਹੜਾ ਜਿਹੜਾ ਕਸਟਮਰ ਇੰਟਰਸਟਿਡ ਹੈ, ਉਹਦੀ ਕਨਵਰਜ਼ਨ ਟੂ ਸੀ ਆਰ ਐਮ ਹੋ ਜਾਂਦੀ ਹੈ ਤੇ ਸੀ ਆਰ ਐਮ 'ਚ ਫਿਰ ਉਹ ਫਾਲੋ ਅਪ ਹੋਇਆ, ਫਾਈਨਲ ਹੋਇਆ, ਉਹ ਸਾਰਾ ਟਰੈਕ ਬਣ ਜਾਂਦਾ ਹੈ ਤੇ ਪਤਾ ਲੱਗ ਜਾਂਦਾ ਵੀ ਸਪੋਜ਼ ਸਾਡੇ ਕੋਲ ਪੰਦਰਾਂ ਬੰਦਿਆਂ ਦੀ ਸੇਲਸ ਟੀਮ ਹੈ, ਪੰਦਰਾਂ ਚੋਂ ਕਿਹੜਾ ਵਧੀਆ ਜਾ ਰਿਹਾ, ਕਿੰਨੇ ਸਭ ਤੋਂ ਜ਼ਿਆਦਾ ਸੇਲਸ ਫਾਈਨਲ ਕੀਤੀਆਂ ਤੇ ਕਿੰਨੀ ਸੇਲਸ ਫਾਈਨਲ ਕੀਤੀ ਹੈ, ਉਹਨੇ ਟਾਰਗੇਟ ਅਚੀਵ ਕੀਤਾ, ਨਹੀਂ ਕੀਤਾ, ਜਾਂ ਕਿਸ ਬੰਦੇ ਨੇ ਸਭ ਤੋਂ ਘੱਟ ਟਾਰਗੇਟ ਅਚੀਵ ਕੀਤਾ, ਕਿੰਨੇ ਘੱਟ ਫਾਲੋ ਅਪ ਕੀਤੇ ਹੈ। ਹਰ ਇੱਕ EMPLOYEE ਦਾ ਇੱਕ ਟਰੈਕ ਤੇ ਉਹਦਾ ਲੈਜਰ ਮੇਨਟੇਨ ਹੁੰਦੀ ਹੈ। ਸੇਮ ਐਜ਼ ਕਸਟਮਰ ਦੀ ਫੋਲੋ ਲੈਜਰ ਮੇਨਟੇਨ ਹੁੰਦੀ ਹੈ ਵੀ ਕਿਹੜੇ ਕਸਟਮਰ ਨਾਲ ਕਦੋਂ ਕਦੋਂ ਗੱਲ ਹੋਈ, ਕੀ ਕੀ ਗੱਲ ਹੋਈ ਤੇ ਕਿ ਕਿੰਨਵੀਂ ਲੀਡ ਤੋਂ ਬਾਅਦ, ਕਿੰਨਵੇਂ ਫਾਲੋ ਅਪ ਤੋਂ ਬਾਅਦ ਕਸਟਮਰ ਫਾਈਨਲਾਈਜ਼ ਕਰ ਦਿੱਤਾ ਗਿਆ ਤੇ ਉਹਦੀ ਫੁੱਲ ਟਰੈਕਿੰਗ ਹੈ ਇਹਦੇ ਵਿੱਚ।
ਅ, ਜਿਹੜਾ ਤੁਹਾਡਾ ਸੀ ਆਰ ਐਮ software ਵਿੱਚ, ਉਹਦੇ ਵਿੱਚ ਉਸ ਵਿੱਚ ਤਾਂ ਸਾਰਾ ਕੁਝ, ਓਵਰਆਲ ਸਾਰਾ ਕੁਝ ਹੈ।
ਰਾਈਟ।
ਜਿਹੜਾ ਤੁਹਾਡਾ ਅਕਾਊਂਟਿੰਗ software ਹੈ, ਉਹਦੇ ਵਿੱਚ ਕੀ ਕਸਟਮਰ ਨੂੰ ਆਪਣੇ ਸਟੋਰ ਨੂੰ ਮੈਨੇਜ ਕਰ ਸਕਦੇ ਹੈ?
ਹਾਂ, ਬਿਲਕੁਲ ਆਰਾਮ ਨਾਲ ਉਹਦੇ ਵਿੱਚ ਮੈਨੇਜ ਕਰ ਸਕਦੇ ਆ ਵੀ ਉਹਨਾਂ ਕੋਲ ਟੋਟਲ ਕਿੰਨਾ ਸਟਾਕ ਪਿਆ ਹੈ, ਬਾਰਕੋਡ ਇਨੇਬਲਡ ਹੈ, ਬਾਰਕੋਡ ਨਾਲ ਉਹਨਾਂ ਦੀ ਬਿਲਿੰਗ ਵਗੈਰਾ ਹੋ ਜਾਂਦੀ ਹੈ ਤੇ ਜੋ ਵੀ ਬਾਰਕੋਡ ਨਾਲ ਇਨਵੋਇਸਿੰਗ ਹੋ ਜਾਂਦੀ ਹੈ, ਜੋ ਵੀ ਉਹਨਾਂ ਦੇ ਇਨ ਆਊਟ ਹੈ ਉਹ ਸਾਰਾ ਉਹਦੇ ਵਿੱਚ ਆ ਜਾਂਦਾ ਹੈ। ਅਕਾਊਂਟਸ, ਬੈਲੈਂਸ ਸ਼ੀਟ, ਜੋ ਵੀ ਅਕਾਊਂਟੈਂਟ ਨੂੰ ਚੀਜ਼ਾਂ ਲੋੜ ਹੁੰਦੀਆਂ, ਉਹ ਸਾਰੀਆਂ ਉਹਦੇ ਵਿੱਚ ਅਕਾਊਂਟਿੰਗ ਵਿੱਚ ਇਨੇਬਲਡ ਹੈ।
ਅ, ਜਿਹੜਾ ਅ, ਜਿਹੜਾ ਤੁਹਾਡਾ software ਸੀ ਆਰ ਐਮ ਹੈ ਜਾਂ E R P ਹੈ, ਉਹ software ਦੂਜੀਆਂ ਕੰਪਨੀ ਵੀ software ਵੇਚ ਰਹੀਆਂ ਜਾਂ ਸੇਲ ਕਰ ਰਹੀਆਂ, ਤੁਹਾਡਾ ਔਰ ਉਹਨਾਂ ਦਾ ਕੀ ਡਿਫਰੈਂਸ ਹੈ?
ਅਸੀਂ
ਤੁਹਾਡਾ ਕਿਉਂ ਬਾਏ ਕਰਨ ਕੰਪਨੀਆਂ software?
ਸਾਡੀ ਸਰ ਸਰਵਿਸ ਵਾਈਜ਼ ਕਾਫੀ ਬੈਟਰ ਹੈ। ਸਾਡੀ ਜਿਹੜੀ ਸਰਵਿਸ ਟੀਮ ਹੈ, ਉਹ ਕਾਫੀ ਐਕਟਿਵ ਹੈ।
ਇਧਰ
ਮਤਲਬ ਹਰ ਇੱਕ ਕਸਟਮਰ ਨੂੰ ਅਸੀਂ WhatsApp group ਬਣਾਇਆ ਹੈ। ਕੋਈ ਵੀ ਪ੍ਰੋਬਲਮ ਹੈ, ਜਦ ਤੁਸੀਂ WhatsApp 'ਤੇ ਉਹਨੂੰ ਹੈਲੋ ਲਿਖ ਦਿੰਦੇ ਹੋ, ਤੁਹਾਨੂੰ ਕਾਲ ਸਾਡੇ ਵੱਲੋਂ ਚਲੀ ਜਾਂਦੀ ਹੈ। ਸਰਵਿਸ ਕਾਫੀ ਬੈਟਰ ਹੈ ਤੇ ਸਾਡਾ ਇੱਕ software ਦੇ ਅੰਡਰ ਹੀ ਉਹਨੂੰ ਸਾਰੇ ਸੋਲੂਸ਼ਨਸ ਮਿਲ ਜਾਂਦੇ ਆ। ਜਿਵੇਂ ਇੱਕ ਉਹਨੇ ਬਾਏ ਕੀਤਾ ਤਾਂ ਉਹਨੂੰ E R P ਵੀ ਮਿਲ ਗਿਆ, C R M ਵੀ ਮਿਲ ਗਿਆ, ਅਕਾਊਂਟਸ ਵੀ ਮਿਲ ਗਿਆ, ਕੰਪਲੇਂਟ ਮੈਨੇਜਮੈਂਟ ਵੀ ਮਿਲ ਗਿਆ। ਇੱਕ software ਦੇ ਅੰਦਰ ਹੀ ਆਲਮੋਸਟ ਸਾਰੇ ਸੋਲੂਸ਼ਨਸ ਹੈ। ਫਿਰ ਜਿੱਥੇ ਲੋੜ ਪੈਂਦੀ ਹੈ, ਅਸੀਂ ਬੜੇ ਈਜ਼ਲੀ ਤੇ ਅੱਛੇ ਵੇ ਨਾਲ ਉਹਨੂੰ ਕਸਟਮਾਈਜ਼ ਕਰਕੇ ਦੇ ਦਿੰਦੇ ਹਾਂ software ਨੂੰ, ਤਾਂ ਕਿ ਉਹਨੂੰ ਕਦੀ ਵੀ ਕਿਸੇ ਰਿਕੁਆਇਰਮੈਂਟ ਲਈ ਬਾਹਰ ਨਾ ਜਾਣਾ ਪਵੇ, ਕੋਈ ਹੋਰ software ਬਾਹਰੋਂ ਨਾ ਬਾਏ ਕਰਨਾ ਪਵੇ। ਹਰ ਤਰ੍ਹਾਂ ਦੀ ਕਸਟਮਾਈਜ਼ੇਸ਼ਨਸ ਵਗੈਰਾ ਉਹਨੂੰ ਸਾਡੇ ਤੋਂ ਹੀ ਮਿਲ ਜਾਂਦੀ ਹੈ।
software ਵੇਚ ਰਹੀ ਹੈ, ਠੀਕ ਹੈ ਨਾ, ਜਾਂ ਫਿਰ ਕਲਾਊਡ ਬੇਸਡ software ਵੇਚ ਰਹੀ ਹੈ, ਤੁਹਾਡਾ ਕਿਹੜਾ software ਹੈ?
ਸਰ, ਸਾਡਾ ਟੋਟਲੀ ਕਲਾਊਡ ਬੇਸ ਹੈ। ਕਲਾਊਡ ਬੇਸ ਦਾ ਜੋ ਬੈਨੀਫਿਟ ਹੈ ਕਸਟਮਰ ਨੂੰ, ਉਹ ਤੁਸੀਂ anywhere, any time, any device ਹੈ, ਤੁਸੀਂ ਕਦੇ ਵੀ ਕਿਧਰੇ ਬੈਠ ਕੇ ਉਹਨੂੰ ਕਰ ਸਕਦੇ ਹੋ। ਭਾਵੇਂ ਤੁਸੀਂ ਤੁਹਾਡੇ ਮਲਟੀ ਲੋਕੇਸ਼ਨਸ ਹੈ, ਮਲਟੀ ਬ੍ਰਾਂਚ ਹੈ, ਜਾਂ ਤੁਸੀਂ ਟਰੈਵਲ ਕਰ ਰਹੇ ਹੋ ਟ੍ਰੇਨ ਦੇ ਵਿੱਚੋਂ, ਤੁਸੀਂ ਉੱਥੇ ਹੀ ਆਪਣਾ ਇਨਵੋਇਸ ਬਣਾ ਕੇ ਕਸਟਮਰ ਨੂੰ ਸੈਂਡ ਕਰ ਸਕਦੇ ਹੋ। ਜਾਂ ਕੋਈ ਵੀ ਚੀਜ਼ ਤੁਸੀਂ ਡੈਸ਼ਬੋਰਡ ਦੇਖਣੇ ਹੈ, ਇਹ ਬੇਸਿਕਲੀ ਇੱਕ ਜਗ੍ਹਾ ਤੇ ਡਿਪੈਂਡੈਂਟ ਨਹੀਂ ਹੈ, ਤੁਸੀਂ ਕਿਧਰੇ ਵੀ ਲੋਕੇਸ਼ਨ ਵਾਈਜ਼ ਦੇਖ ਸਕਦੇ ਹੋ। ਪਲੱਸ ਹਰ ਇੱਕ ਦੇ ਯੂਜ਼ਰਸ ਰਾਈਟ ਹੈ, ਜਿਹੜੀ ਡਿਵੀਜ਼ਨ ਨੂੰ ਤੁਸੀਂ ਜਿੰਨੇ ਰਾਈਟਸ ਦਿੱਤੇ ਹੈ, ਉਹ ਬੰਦਾ ਆਪਣੀ ਡਿਵੀਜ਼ਨ ਦੇ ਅੰਦਰ ਅੰਦਰ ਦੇਖ ਸਕਦਾ ਹੈ। ਇਹ ਨਹੀਂ ਕਿ ਉਹ ਤੁਹਾਡਾ ਕੌਨਫੀਡੈਂਸ਼ੀਅਲ ਡਾਟਾ ਦੇਖ ਸਕਦਾ ਹੈ ਜਾਂ ਉਹ ਫਾਈਨੈਂਸ ਦੀਆਂ ਕੋਈ ਰਿਪੋਰਟਾਂ ਦੇਖ ਸਕਦਾ ਹੈ। ਜਿਸ ਪਰਸਨ ਕੋਲ ਜਿੰਨੇ ਕੁ ਰਾਈਟਸ ਹੈ, ਉਹ ਲਿਮਟਿਡ ਰਾਈਟਸ ਦੇ ਵਿੱਚ ਹੀ ਉਹਨੂੰ ਦੇਖ ਸਕਦਾ ਹੈ। ਇਹ ਈਜ਼ੀ ਟੂ ਯੂਜ਼ ਹੈ ਕਾਫੀ ਜ਼ਿਆਦਾ।
ਈਜ਼ੀ ਟੂ ਯੂਜ਼ ਹੈ, ਸਿਕਿਉਰ ਹੈ, ਸਿਕਿਉਰ ਵੀ ਹੈ।
ਕਾਫੀ ਜ਼ਿਆਦਾ ਸਿਕਿਉਰ ਹੈ। ਇਹਦੇ ਵਿੱਚ ਐਸ ਐਸ ਐਲ ਇੰਪਲੀਮੈਂਟ ਕੀਤੀਆਂ ਹੋਈਆਂ, ਇਨਕ੍ਰਿਪਸ਼ਨ ਡਿਸਕ੍ਰਿਪਸ਼ਨਸ ਲਗਾਈਆਂ ਹੋਈਆਂ ਤੇ ਟੂ ਵੇ ਲੌਗਇਨ ਹੈ। ਜਿਵੇਂ ਪਹਿਲੇ ਤੁਹਾਨੂੰ ਪਾਸਵਰਡ ਵੀ ਪੁੱਛੇਗਾ, ਫਿਰ O T P confirm ਕਰੇਗਾ, ਉਸ ਤੋਂ ਬਾਅਦ ਲੌਗਇਨ ਹੋਏਗਾ। ਤੇ ਜੇ ਤੁਹਾਨੂੰ ਕਿਸੇ EMPLOYEE ਤੇ ਡਾਊਟ ਹੈ, ਤੁਸੀਂ ਵੀ ਸਪੋਜ਼ ਚਾਰ ਦਿਨ ਤੋਂ ਨਹੀਂ ਕੰਮ ਤੇ ਆ ਰਿਹਾ, ਤੁਸੀਂ ਇਮੀਡੀਏਟ ਆਪਣੇ ਮੋਬਾਈਲ ਤੋਂ ਇਹਨੂੰ ਅਨਐਕਟਿਵ ਕਰੋਗੇ, ਉਹਦਾ ਯੂਜ਼ਰ ਉੱਥੇ ਹੀ ਬੰਦ ਹੋ ਜਾਏਗਾ। ਕਦੋਂ ਕਿਹੜੇ ਬੰਦੇ ਨੇ ਐਂਟਰੀ ਕੀਤੀ, ਕਿੰਨੇ ਟਾਈਮ ਤੇ ਐਂਟਰੀ ਕੀਤੀ, ਉਹ ਸਾਰੇ ਲੌਗਸ ਵਗੈਰਾ ਇਹਦੇ ਵਿੱਚ ਪ੍ਰੋਪਰ ਮੇਨਟੇਨ ਹੁੰਦੇ ਆ ਤੇ ਫੁੱਲੀ ਸਿਕਿਉਰ ਪਲੇਟਫਾਰਮ ਹੈ ਸਾਡਾ ਇਹ ਸਾਰਾ।
ਜਿਹੜੀ ਆਈ ਸੀ ਯੂ ਵਿੱਚ ਇਹ ਐਗਜੀਬਿਸ਼ਨ ਲੱਗੀ ਹੈ, ਇਸ ਐਗਜੀਬਿਸ਼ਨ ਦੇ ਦੌਰਾਨ ਵੀ ਤੁਹਾਡੀ ਕੋਈ ਆਫਰ ਦੇ ਰਹੀ ਦਿੱਤੀ ਜਾ ਰਹੀ ਹੈ ਕਸਟਮਰ ਨੂੰ?
ਨਹੀਂ, ਫਿਲਹਾਲ ਅਸੀਂ ਇੱਥੇ ਕੋਈ ਆਫਰ ਤਾਂ ਨਹੀਂ ਲਗਾਈ। ਹਾਂ, ਲੇਕਿਨ ਮੈਂ ਮਹਾ ਪੰਜਾਬ ਚੈਨਲ ਦਾ ਧੰਨਵਾਦ ਕਰਨਾ ਚਾਹੂੰਗਾ ਜਿਹੜੇ ਸਾਡੇ ਕੋਲ ਆਏ ਹੈ। ਤੇ ਜੇ ਮਹਾ ਪੰਜਾਬ ਤੋਂ ਕੋਈ ਵੀ ਸਾਡੇ ਕੋਲ ਇੱਦਾਂ ਦੀ ਕੁਆਰੀਜ਼ ਆਉਂਦੀ ਹੈ ਤੇ ਅਸੀਂ ਉਹਨੂੰ ਇੱਕ Goa Trip ਆਫਰ ਕੀਤਾ ਜਾ ਸਕਦਾ ਹੈ। ਜਿਹੜਾ ਵੀ ਉੱਥੇ ਇੰਪਲੀਮੈਂਟ ਕਰਵਾ ਰਿਹਾ ਪਰਸਨ, ਇੰਪਲੀਮੈਂਟਰ ਨੂੰ Goa Trip ਦਾ ਆਫਰ ਸਿਰਫ ਮਹਾ ਪੰਜਾਬ ਦੇ ਕਸਟਮਰ ਨੂੰ ਦਿੱਤਾ ਜਾ ਰਿਹਾ ਹੈ।
ਠੀਕ ਹੈ। ਤੇ ਜਿਹੜਾ ਮੰਨ ਲਓ ਇਹ ਤੁਹਾਡਾ software ਕਿਸੇ ਨੇ ਆਊਟ ਆਫ ਕੰਟਰੀ ਲੈਣਾ ਹੋਵੇ ਜਾਂ ਫਿਰ ਆਊਟ ਆਫ ਪੰਜਾਬ ਲੈਣਾ ਹੋਵੇ, ਉਹਨਾਂ ਨੂੰ ਵੀ ਤੁਹਾਡਾ ਕੋਈ ਸੰਪਰਕ ਨੰਬਰ ਹੈ ਤੁਹਾਡਾ?
ਹਾਂ, ਮਤਲਬ ਮੈਂ ਤੁਹਾਨੂੰ WhatsApp number ਦੇ ਦੇਣਾ, ਨਾਲੇ ਮੋਬਾਈਲ ਨੰਬਰ ਦੇ ਦੇਣਾ, ਉਹ ਤੁਸੀਂ WhatsApp ਵੀ ਕਰ ਸਕਦੇ ਹੋ ਜਾਂ ਈਮੇਲ ਕਰ ਸਕਦੇ ਹੋ। ਤੇ ਨੰਬਰ ਹੈ nine eight one five nine five zero six two one। ਤੇ ਇਹਦੇ 'ਤੇ ਤੁਸੀਂ ਮੈਨੂੰ ਜੋ ਵੀ ਕੋਟੇਸ਼ਨਸ ਰਿਕੁਆਇਰਮੈਂਟ ਆ ਭੇਜ ਦਿਓ ਤੇ ਸਾਡੇ ਕ੍ਰਿਸ਼ਨ ਜੀ ਹੈ ਸੇਲਸ ਹੈਡ, ਉਹ ਤੁਹਾਨੂੰ ਪ੍ਰੋਪਰ ਕੋਟੇਸ਼ਨਸ ਬਣਾ ਕੇ ਸੈਂਡ ਕਰ ਦੇਣਗੇ, ਤੁਹਾਡੇ ਨਾਲ ਤੁਹਾਡਾ ਪ੍ਰੋਜੈਕਟ ਵਗੈਰਾ ਡਿਸਕਸ ਕਰ ਲੈਣਗੇ। ਤੇ ਕੋਈ ਵੀ ਇੱਦਾਂ ਦਾ ਪ੍ਰੋਜੈਕਟ ਡਿਸਕਸ਼ਨ ਹੈ, welcome ਹੈ ਜੀ ਉਹਨਾਂ ਦਾ। ਤੇ ਅਸੀਂ ਮਲਟੀਪਲ ਐਪਸ ਵੀ ਬਣਾ ਰਹੇ ਹਾਂ, ਵੈਬਸਾਈਟਸ ਬਣਾ ਰਹੇ ਹਾਂ ਤੇ software ਬਣਾ ਰਹੇ ਹਾਂ ਕਸਟਮ। ਤੇ ਕਿਸੇ ਵੀ ਤਰ੍ਹਾਂ ਹੋਵੇ, ਮੈਂ ਧੰਨਵਾਦੀ ਹੋਊਂਗਾ ਮਹਾ ਪੰਜਾਬ ਦਾ ਵੀ, ਸੀਸੂ ਐਕਸਪੋ ਦਾ ਵੀ, ਜਿਨ੍ਹਾਂ ਨੇ ਸਾਨੂੰ ਚਾਂਸ ਦਿੱਤਾ। ਤੇ ਅਸੀਂ ਚਾਹਾਂਗੇ ਵੀ ਇੱਕ ਵਾਰੀ ਮੀਟਿੰਗ ਹੋ ਜਾਵੇ ਤੇ ਬੈਟਰ ਹੈ।
ਸਸ ਧੰਨਵਾਦ।
ਓਕੇ ਜੀ, ਧੰਨਵਾਦ।
ਦੋਸਤੋ, ਜੇ ਤੁਸੀਂ ਤੁਸੀਂ ਵੀ ਅਗਰ ਤੁਹਾਡੀ ਵੀ ਇੰਡਸਟਰੀ ਕਿਸੇ ਵੀ ਪ੍ਰੋਡਕਟ ਵਿੱਚ ਡੀਲ ਕਰਦੀ ਹੈ, ਕਿ ਕੋਈ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਪ੍ਰੋਡਕਟ ਨੂੰ ਬਣਾਉਂਦੀ ਹੈ, ਜਾਂ ਤਾਂ ਤੁਸੀਂ ਰੋ ਮਟੀਰੀਅਲ ਲੈ ਕੇ ਲੋਕ ਬਣਵਾ ਕੇ ਅੱਗੇ ਪ੍ਰੋਡਕਟ ਨੂੰ ਡਿਸਟਰੀਬਿਊਟ ਕਰਦੇ ਹੋ, ਤਾਂ ਇਹ ਮੰਮੀ ਵੈਬ ਈ ਆਰ ਪੀ ਤੁਹਾਡੇ ਲਈ ਬਣਿਆ ਹੈ, ਕਿਉਂਕਿ ਇਸ software ਵਿੱਚ ਤੁਹਾਡੀ ਸਾਰੀ ਇੰਡਸਟਰੀ ਦਾ ਹੱਲ ਸੋਲਿਊਸ਼ਨ ਹੈ। ਤੋ ਅ, ਸ਼- ਅਗਰ ਤੁਸੀਂ ਅਗਰ ਇਹ software ਬਾਏ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਇਹਨਾਂ ਦੇ ਇਨਕੁਆਇਰੀ ਫਾਰਮ ਭਰ ਕੇ ਤੁਸੀਂ ਉੱਥੇ ਆਪਣੀ ਇਨਕੁਆਇਰੀ ਛੱਡ ਸਕਦੇ ਹੋ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।